ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਕਮੈਂਟ ਜ਼ਰੂਰ ਕਰ ਦਿਓ। ਜਿਹੜੇ ਲੋਕ ਸਰਕਾਰ ਦਾ, ਪ੍ਰਸ਼ਾਸਨ ਦਾ ਹਮੇਸ਼ਾ ਕਸੂਰ ਕੱਢਦੇ ਰਹਿੰਦੇ ਨੇ ਕਿ ਉਹਨਾਂ ਦੇ ਕਾਰਨ ਹੀ ਕਈ ਤਰ੍ਹਾਂ ਦੇ ਹਾਦਸੇ ਵਾਪਰਦੇ ਨੇ, ਤਾਂ ਉਹ ਖਬਰ ਜ਼ਰੂਰ ਦੇਖ ਲੈਣ। ਦੂਜੇ ਪਾਸੇ ਉਹ ਮਾਪੇ ਜਿਨ੍ਹਾਂ ਦੇ ਬੱਚੇ ਗਲਤੀਆਂ ਆਪ ਕਰਦੇ ਨੇ, ਕਸੂਰ ਉਹ ਬਾਅਦ ਦੇ ਵਿੱਚ ਅਗਰ ਕੋਈ ਹਾਦਸਾ ਹੋ ਜਾਂਦਾ ਹੈ, ਫਿਰ ਸਰਕਾਰ ਦਾ, ਪ੍ਰਸ਼ਾਸਨ ਦਾ, ਅਫਸਰਾਂ ਦਾ ਕਰਦੇ ਨੇ। ਤਾਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇੱਕ ਵੀਡੀਓ ਨਵਾਂ ਗਰਾਉਂ ਦੇ ਨਜ਼ਦੀਕ ਜੋ ਪਟਿਆਲਾ ਦੀ ਰੌ ਨਦੀ ਵਹਿੰਦੀ ਹੈ, ਉਸ ਦੇ ਵਿੱਚ ਕਾਫੀ ਡੂੰਘੇ ਦੇ ਵਿੱਚ ਪਾਣੀ ਖੜਿਆ ਹੈ। ਪਾਣੀ ਦੇ ਵਿੱਚ ਰੋਜ਼ਾਨਾ ਕਲੋਨੀ ਦੇ, ਨਵਾਂ ਗਰਾਉਂ ਦੇ ਵਿੱਚ ਕਮਾਊ ਕਲੋਨੀ ਜਿਹੜੀ 1 ਨੰਬਰ ਵਾਰਡ ਦੇ ਵਿੱਚ ਬਣੀ ਹੋਈ ਹੈ, ਉੱਥੋਂ ਦੇ ਕੁਝ ਬੱਚੇ ਇਸ ਗੰਦੇ ਪਾਣੀ ਦੇ ਵਿੱਚ, ਸੀਵਰੇਜ ਦਾ ਪਾਣੀ ਜਿਹੜਾ ਨਦੀਆਂ ਵਿੱਚ ਵੀ ਗੇਰਿਆ ਜਾਂਦਾ ਹੈ, ਕਾਫੀ ਲੋਕਾਂ ਦੇ ਘਰਾਂ ਦਾ ਪਾਣੀ, ਗੰਦਾ ਪਾਣੀ ਆ ਰਿਹਾ, ਨਦੀਆਂ ਦੇ ਵਿੱਚ ਵੀ ਕਾਫੀ ਦਿਨਾਂ ਤੋਂ ਪਾਣੀ ਖੜਿਆ ਹੈ। ਉਹ ਪਾਣੀ ਦੇ ਵਿੱਚ ਦੇਖੋ ਤੁਸੀਂ ਬੱਚੇ ਨਹਾ ਰਹੇ ਨੇ। ਦੂਜੇ ਪਾਸੇ ਉੱਪਰੋਂ ਉੱਚੀ ਜਗ੍ਹਾ ਤੋਂ ਛਾਲ ਮਾਰ ਕੇ ਇਹ ਜਿਹੜੇ ਉਸ ਪਾਣੀ ਦੇ ਵਿੱਚ ਕੁੱਦਦੇ ਨੇ, ਜਿਸ ਤੋਂ ਬਾਅਦ ਕਾਫੀ ਵੱਡੇ ਹਾਦਸੇ ਹੋਣ ਦਾ ਵੱਡਾ ਖਤਰਾ ਹੈ, ਬੱਚਿਆਂ ਨੂੰ ਬਿਮਾਰੀ ਦਾ ਵੱਡਾ ਖਤਰਾ ਹੈ। ਤੇ ਨਾਲ ਦੀ ਨਾਲ ਅਗਰ ਉੱਪਰ ਪਹਾੜਾਂ ਦੇ ਵਿੱਚ ਬਾਰਿਸ਼ ਪੈਂਦੀ ਹੈ, ਕਈ ਵਾਰ ਅਚਾਨਕ ਪਾਣੀ ਨਦੀਆਂ ਨਾਲਿਆਂ ਦੇ ਵਿੱਚ ਆ ਜਾਂਦਾ, ਜਿਸ ਤੋਂ ਬਾਅਦ ਕਾਫੀ ਵੱਡੇ ਹਾਦਸੇ ਹੋਣ ਦਾ ਖਤਰਾ ਹੈ। ਪਰ ਇਹ ਇਕੱਲੀ ਪ੍ਰਸ਼ਾਸਨ ਦੀ, ਸਰਕਾਰ ਦੀ ਜ਼ਿੰਮੇਵਾਰੀ ਨਹੀਂ ਕਿ ਹਾਂ ਉਹਨਾਂ ਤੇ ਧਿਆਨ ਰੱਖਿਆ ਜਾਵੇ, ਮਾਪਿਆਂ ਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ। ਜਿਨ੍ਹਾਂ ਮਾਪਿਆਂ ਦੇ ਬੱਚੇ ਘਰਾਂ ਤੋਂ ਬਾਹਰ ਗਏ ਹੋਏ ਨੇ, 2-4 ਘੰਟੇ ਬੱਚੇ ਘਰ ਨਹੀਂ ਪਹੁੰਚੇ, ਤਾਂ ਉਹਨਾਂ ਮਾਪਿਆਂ ਦਾ ਫਰਜ਼ ਨਹੀਂ ਬਣਦਾ ਕਿ ਕਿੱਥੇ ਬੱਚੇ ਤੁਹਾਡੇ ਨੇ, ਕਿੱਥੇ ਉਹ ਕੀ ਕੰਮ ਕਰ ਰਹੇ ਨੇ? ਅਗਰ ਕੱਲ੍ਹ ਇਹੀ ਬੱਚੇ ਇੱਕ ਦੂਜੇ ਬੱਚੇ ਨਾਲ ਖੇਡਦੇ ਹੋਏ ਪਾਣੀ ਦੇ ਵਿੱਚ ਕਿਸੇ ਬੱਚੇ ਨੂੰ ਡੁਬੋ ਦੇਣ ਜਾਂ ਫਿਰ ਉਸ ਬੱਚੇ ਨੂੰ ਕੋਈ ਭਿਆਨਕ ਬਿਮਾਰੀ ਲੱਗ ਜੇ, ਫਿਰ ਇਹ ਕਹਿਣਗੇ ਕਿ ਸਰਕਾਰਾਂ ਦੇ ਪੁਖਤਾ ਇੰਤਜ਼ਾਮ ਨਹੀਂ, ਪ੍ਰਸ਼ਾਸਨ ਦੇ ਸਹੀ ਤਰੀਕੇ ਦੇ ਕੰਮ ਨਹੀਂ, ਤਾਂ ਕਰਕੇ ਸਾਡੇ ਬੱਚੇ ਦੇ ਨਾਲ ਇਹ ਹਾਦਸਾ ਵਾਪਰਿਆ। ਪਰ ਉਸ ਤੋਂ ਪਹਿਲਾਂ ਹੀ ਮਾਪੇ ਵੀ ਆਪਣੀ ਜ਼ਿੰਮੇਵਾਰੀ ਸਮਝਣ, ਦੂਜੇ ਪਾਸੇ ਪ੍ਰਸ਼ਾਸਨ ਸਮਝੇ, ਕਿਉਂਕਿ ਉਹ ਵੀ ਹਰ ਜਗ੍ਹਾ ਨਹੀਂ ਪਹੁੰਚ ਸਕਦੇ। ਪਰ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਅਵੇਅਰ ਹੋਣ ਦੀ ਲੋੜ ਹੈ। ਮਾਪਿਆਂ ਨੂੰ ਸਖਤੀ ਦੇ ਨਾਲ ਆਪਣੇ ਬੱਚਿਆਂ ਦੇ ਉੱਤੇ ਨਜ਼ਰ ਰੱਖਣੀ ਚਾਹੀਦੀ ਹੈ, ਕਿਉਂਕਿ ਇਸ ਦੇ ਨਾਲ ਵੱਡੇ ਖਤਰੇ ਪੈਦਾ ਹੋ ਸਕਦੇ ਨੇ। ਇੱਕ ਹੁਣ ਵੀਡੀਓ ਸੋਸ਼ਲ ਮੀਡੀਆ ਉੱਤੇ ਜਿਹੜੇ ਮੈਡੀਕਲ ਅਫਸਰ ਨੇ ਉਹਨਾਂ ਦੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਬੱਚੇ ਪਾਣੀ ਦੇ ਵਿੱਚ, ਖੜ੍ਹੇ ਪਾਣੀ ਦੇ ਵਿੱਚ ਨਹਾਉਂਦੇ ਨੇ ਜਾਂ ਫਿਰ ਹੋਰ ਤਰੀਕੇ ਦੀਆਂ ਹਰਕਤਾਂ ਕਰਦੇ ਨੇ, ਤਾਂ ਉਹਨਾਂ ਦੇ ਨੂੰ ਵੀ ਇੱਕ ਵੱਡਾ ਖਤਰਾ ਜਾਨ ਨੂੰ ਬਣ ਸਕਦਾ। ਉਹ ਕਿਉਂ? ਕਿ ਪਾਣੀ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੀੜਾ ਹੁਣ ਅੱਜ ਕੱਲ੍ਹ ਪਾਇਆ ਜਾ ਰਿਹਾ, ਜੋ ਕੀੜਾ ਬੱਚਿਆਂ ਦੇ ਨੱਕ ਰਾਹੀਂ, ਕੰਨ ਰਾਹੀਂ ਜਿਹੜਾ ਉਹ ਦਿਮਾਗ ਤੱਕ ਜਾਂਦਾ ਹੈ। ਉਹ ਕੀੜਾ ਅੰਦਰ ਜਾ ਕੇ ਕਾਫੀ ਵੱਡਾ ਨੁਕਸਾਨ ਕਰਦਾ, ਜਿਸ ਤੋਂ ਬਾਅਦ ਕੁਝ ਕੁ ਦਿਨਾਂ ਦੇ ਬਾਅਦ ਕੁਝ ਹਰਕਤਾਂ ਬੱਚੇ ਦੇ ਵਿੱਚ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਵੇਂ ਸਿਰ ਦੇ ਦਰਦ ਹੋਣਾ, ਤਾਂ ਹੋਰ ਕਈ ਤਰ੍ਹਾਂ ਦੇ ਉਹਨਾਂ ਨੇ ਦੱਸਿਆ ਹੈ ਕਿ ਇਸ ਤਰੀਕੇ ਦੀਆਂ ਜਿਹੜੀਆਂ ਹਰਕਤਾਂ ਬੱਚਾ ਕਰਨ ਲੱਗ ਜਾਂਦਾ ਹੈ। ਇਹ ਵੱਡਿਆਂ ਦੇ ਵਿੱਚ ਵੀ ਹੋ ਜਾਂਦਾ, ਛੋਟੇ ਬੱਚਿਆਂ ਦੇ ਵਿੱਚ ਵੀ, ਪਰ ਬੱਚਿਆਂ ਦੀ ਸੰਭਾਲ ਜ਼ਿਆਦਾ ਲੋੜ ਹੈ।
ਤਾਂ ਕੁਝ ਕੁ ਦਿਨਾਂ ਦੇ ਵਿੱਚ ਹੀ ਉਸਦੀ ਮੌਤ ਵੀ ਹੋ ਜਾਂਦੀ ਹੈ। ਤਾਂ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਉਹਨਾਂ ਮਾਪਿਆਂ ਤੱਕ, ਜਿਨ੍ਹਾਂ ਮਾਪਿਆਂ ਦੇ ਬੱਚੇ ਘਰਾਂ ਦੇ ਵਿੱਚੋਂ ਇਹ ਕਹਿ ਕੇ ਚਲੇ ਜਾਂਦੇ ਕਿ ਟਿਊਸ਼ਨ ਜਾ ਰਹੀ ਹਾਂ, ਕਿਸੇ ਹੋਰ ਪਾਸੇ ਜਾ ਰਹੀ ਹਾਂ, ਮਾਰਕੀਟ ਜਾ ਰਹੀ ਹਾਂ, ਔਰ ਉਹ ਕਰਦੇ ਇੱਦਾਂ ਦੇ ਕੰਮ ਨੇ ਜਿਹੜੇ ਮੌਤ ਦੇ ਨਜ਼ਦੀਕ ਲੈ ਕੇ ਜਾ ਰਹੇ ਕੰਮ ਨੇ, ਉਹ ਬੱਚੇ ਕਰ ਰਹੇ ਨੇ। ਆਪਣੇ ਬੱਚਿਆਂ ਦੀ ਸੰਭਾਲ ਰੱਖੋ। ਬਹੁਤ ਬੇਕੀਮਤੀ ਬੱਚੇ ਹੁੰਦੇ ਨੇ ਜਿਨ੍ਹਾਂ ਦੀ ਕੋਈ ਕੀਮਤ ਨਹੀਂ ਹੁੰਦੀ। ਅੱਜ ਕੱਲ੍ਹ ਪਹਿਲਾਂ ਹੀ ਪੰਜਾਬ ਦੇ ਵਿੱਚ ਬੱਚੇ ਘੱਟ ਪੈਦਾ ਹੋ ਰਹੇ ਨੇ, ਕਿਉਂਕਿ ਜਿਸ ਤਰੀਕੇ ਦੀ ਬਿਮਾਰੀਆਂ, ਜਿਸ ਤਰੀਕੇ ਦੀਆਂ ਪ੍ਰੋਬਲਮਾਂ, ਨਸ਼ਾ ਆ ਰਿਹਾ ਹੈ, ਤਾਂ ਉਸ ਨੂੰ ਲੈ ਕੇ ਬੱਚਿਆਂ ਦੀ ਬਹੁਤ ਲੋੜ ਹੈ। ਤੁਹਾਡੇ ਭਵਿੱਖ ਦੇ ਵਿੱਚ ਵੀ ਮਾਪਿਆਂ ਨੂੰ ਬਹੁਤ ਲੋੜ ਹੈ। ਤਾਂ ਇਸ ਵੀਡੀਓ ਨੂੰ ਵੀ ਆਪਣੇ ਦੋਸਤ ਮਿੱਤਰਾਂ ਤੱਕ ਜ਼ਰੂਰ ਪਹੁੰਚਾ ਦਿਓ। ਪਤਾ ਨਹੀਂ ਕਿਸ ਦੇ ਬੱਚੇ ਇਸ ਪਾਣੀ ਗੰਦੇ ਦੇ ਵਿੱਚ ਨਹਾਉਂਦੇ ਹੋਣਗੇ, ਵੱਡਾ ਹਾਦਸਾ ਵਾਪਰਿਆ ਸੀ। ਜਦੋਂ ਅਸੀਂ ਨਦੀ ਨਿਕਲ ਰਹੇ ਸੀ ਤਾਂ ਸਾਡਾ ਦਿਲ ਕੀਤਾ ਕਿਤੇ ਨਾ ਕਿਤੇ ਲੋਕਾਂ ਤੱਕ ਇਹ ਖਬਰ ਬਣਾ ਕੇ ਜ਼ਰੂਰ ਪਹੁੰਚਾਈ ਜਾਵੇ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਕੇ ਆਪਣਾ ਵਿਚਾਰ ਜ਼ਰੂਰ ਦਿਓ।